Khabran Di Khabar 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਿੰਨੀ ਤੇ ਮੇਰੇ ਨਾਲ Khabran Di Khabar ਲੈਣ ਲਈ ਹਾਜ਼ਰ ਨੇ ਮਿਸਟਰ ਮੰਨੂ। ਤੇ ਆਓ ਲੈਂਦੇ ਹਾਂ Khabran Di Khabar ਕਿ ਸੋਨੇ ਚਾਂਦੀ ਦੀਆਂ ਕੀਮਤਾਂ ਵਿੱਚ ਆਈ ਭਾਰੀ ਗਿਰਾਵਟ।
ਹਜੇ ਤੇ ਦੇਖੋ ਸਿਰਫ ਗਿਰਾਵਟ ਆਈ ਹੈ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ। ਜੇ ਇਹੀ ਹਾਲਤ ਰਹੀ ਤਾਂ ਆਉਣ ਵਾਲੇ ਟਾਈਮ 'ਚ ਇਹਦੀ ਹੋਰ ਮਿੱਟੀ ਪਲੀਤ ਹੋਣੀ ਹੈ। ਕਿਉਂਕਿ ਮਿੰਨੀ ਜੀ, ਜਿਹੜੇ ਹਿਸਾਬ ਨਾਲ ਬਾਕੀ ਚੀਜ਼ਾਂ ਦੀ ਮਹਿੰਗਾਈ ਵਧਦੀ ਪਈ ਆ, ਸੋਨੇ ਚਾਂਦੀ ਦੀ ਕੋਈ ਵੈਲਿਊ ਨਹੀਂ ਰਹਿ ਜਾਣੀ, ਕਿਉਂਕਿ ਲੋਕਾਂ ਦੇ ਕੋਲ ਤੇ ਟਮਾਟਰ ਖਰੀਦਣ ਨੂੰ ਪੈਸੇ ਹੈ ਨਹੀਂ, ਸੋਨੇ ਚਾਂਦੀ ਤੋਂ ਲੋਕਾਂ ਨੇ ਅੰਬ ਲੈਣੇ। ਜੇ ਇਹੀ ਹਾਲ ਰਿਹਾ ਤੇ ਸੋਨੇ ਚਾਂਦੀ ਦੀਆਂ ਕੀਮਤਾਂ ਇਦਾਂ ਹੀ ਗਿਰਦੀਆਂ ਰਹੀਆਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਬਜ਼ੀ ਮੰਡੀ ਦੇ ਵਿੱਚ ਆਲੂਆਂ ਦੀ ਢੇਰੀ ਦੇ ਨਾਲ ਇੱਕ ਢੇਰੀ ਸੋਨੇ ਦੀ ਤੇ ਦੂਜੀ ਢੇਰੀ ਚਾਂਦੀ ਦੀ ਲੱਗਿਆ ਕਰਨੀ। ਤੇ ਸਵੇਰੇ ਸਵੇਰੇ ਬੋਲੀ ਲੱਗਿਆ ਕਰਨੀ ਹੈ, ਸੋਨਾ 150 ਰੁਪਏ ਪਾ ਤੇ ਚਾਂਦੀ 100 ਰੁਪਏ ਪਾ। ਜੇ ਇਦਾਂ ਸੋਨੇ ਚਾਂਦੀ ਦੀ ਕੀਮਤ ਗਿਰਦੀ ਰਹੀ ਤੇ ਆਉਣ ਵਾਲੇ ਟਾਈਮ 'ਚ ਗਲੀਆਂ ਦੇ ਵਿੱਚ ਲੋਕਾਂ ਨੇ ਰੇਹੜੀ ਤੇ ਵੇਚਣ ਆਇਆ ਕਰਨਾ, ਸੋਨਾ ਲੋ, ਚਾਂਦੀ ਲੋ। ਇਹ ਤੇ ਕੁਛ ਵੀ ਨਹੀਂ, ਮੈਨੂੰ ਲੱਗਦਾ ਕੱਪ ਗਲਾਸੀਆਂ ਵੇਚਣ ਵਾਲਿਆਂ ਨੇ ਵੀ ਸੋਨਾ ਚਾਂਦੀ ਲੈ ਕੇ ਆਇਆ ਕਰਨਾ। ਤੇ ਸ਼ਾਨ ਬੁਰਾ ਜਿਹੜਾ ਦਿੰਦੇ ਹੋ ਨਾ ਤੁਸੀਂ, ਉਹਦੇ ਬਦਲੇ ਪਤੀਸੇ ਦੀ ਬਜਾਏ ਤੁਹਾਨੂੰ ਸੋਨਾ ਤੇ ਚਾਂਦੀ ਦਿਆ ਕਰਨਾ ਉਹਨਾਂ। ਜੇ ਸੋਨੇ ਦੀ ਕੀਮਤ ਇਦਾਂ ਗਿਰਦੀ ਰਹੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਮੁੰਡਿਆਂ ਨੇ ਆਪਣੀ ਗਰਲਫ੍ਰੈਂਡ ਨੂੰ ਬਾਬੂ ਸੋਨਾ ਵੀ ਕਹਿਣਾ ਬੰਦ ਕਰ ਦੇਣਾ।
ਇਹਦਾ ਮਤਲਬ ਜਿਹੜਾ ਮੇਰੇ ਕੋਲ ਸੋਨਾ ਚਾਂਦੀ ਪਿਆ, ਉਹਦੀ ਕੋਈ ਵੈਲਿਊ ਨਹੀਂ ਰਹੇਗੀ?
ਦੇਖਿਓ, ਵੈਲਿਊ ਇਹਦੀ ਉਹੀ ਰਹਿ ਗਈ ਹੈ ਵੀ ਉਹਨੂੰ ਪਿਘਲਾ ਕੇ ਤੁਸੀਂ ਉਹਦੀਆਂ ਦੋ ਬੱਤਕਾਂ ਬਣਾ ਕੇ ਤੇ ਆਪਣੇ ਛੱਤ ਦੇ ਉੱਤੇ ਦੋਵੇਂ ਬਨੇਰਿਆਂ ਤੇ ਸਜਾ ਸਕਦੇ ਹੋ। ਸੋਨੇ ਚਾਂਦੀ 'ਚ ਤੇ ਗਿਰਾਵਟ ਆ ਗਈ, ਆਪਣੇ ਹੱਥ 'ਚ ਵੀ ਗਿਰਾਵਟ ਲਿਆਓ ਤੇ Khabran Di Khabar ਦਾ ਅੰਤ ਕਰੋ।
Khabran Di Khabar ਦੇਖਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ।